ਲੋ ਜੀ, ਅਸੀਂ ਚੱਲੇ ਆ ਸੂਟ ਲੈਣ।
ਸ਼ਾਮ ਨੂੰ।
ਹਮ ਇੱਧਰ ਮੇਰੀ ਦੀਦੀ ਨੇ, ਹਾਈ ਕਰ ਦੋ। ਬਾਏ।
ਘਰ ਤੋਂ ਬਾਹਰ ਨਿਕਲਣ ਨੂੰ ਇਹ ਸ਼ਾਮ ਨੂੰ ਜੀ ਕਰਦਾ, ਠੰਡੇ ਜਿਹੇ ਹੋਏ। ਦੁਪਹਿਰੇ ਤਾਂ ਆਏ ਨਹੀਂ ਵੀ ਬਾਹਰ ਕਮਰੇ ਚੋਂ ਬਾਹਰ ਨਾ ਨਿਕਲੋ ਬਸ।
Germany NATO.
Germany NATO ਚੱਕੀ।
WhatsApp video.
Germany NATO.
ਲੋ ਜੀ, ਆਪਾਂ ਨੇ ਲੈ ਲਈ ਸੂਟ ਇੱਧਰ ਆਂਟੀ ਦੇ। ਇਹ ਹੈ।
ਆਹ
ਇੱਥੋਂ ਲੱਭਦਾ ਸਬਜ਼ੀ ਜੀ ਚੁਕੰਦਰ ਜਾਂ।
ਇੱਕ ਆਹ ਹੈ।
ਇੱਕ ਆਹ ਹੈ।
ਸੋਹਣੇ ਨੇ ਸੂਟ ਤਾਂ। ਬਾਕੀ ਹੁਣ ਘਰੇ ਜਾ ਕੇ
ਹਮ ਇਸੇ ਦਿੱਤੂਪੁਰ ਆ ਗਏ, ਦਿੱਤੂਪੁਰ ਆ ਗਏ।
ਬਾਕੀ ਹੁਣ ਘਰੇ ਜਾ ਕੇ।
ਲਓ ਜੀ, ਅੱਜ ਆਪਣੇ ਕੋਲ ਆਈ ਕੋਈ ਨਵੀਂ ਚੀਜ਼, ਸੁਜਾਤਾ, ਨਵੀਂ ਸੁਜਾਤਾ, ਵਧੀਆ।
ਇਹਦਾ ਆਨਲਾਈਨ ਰੇਟ ਪਤਾ ਕਰ ਕਿੰਨਾ।
ਹੈ?
ਕਿੰਨਾ ਆਨਲਾਈਨ ਰੇਟ ਇਹਦਾ ਕਿੰਨਾ ਲਿਖਿਆ ਤਾਂ ਇਹਦਾ ਇਹ ਆ।
ਆਹੋ, ਕਿੰਨਾ ਲਿਖਿਆ ਹੋਇਆ ਤੇ?
ਉਹ ਦੇਖ ਲੈ, ਪਚਾਨਵੇਂ ਸੌ ਲਿਖਿਆ ਹੋਇਆ ਨੇ।
ਹੂੰ। ਠੀਕ ਆ। ਉਹ ਦਿੱਤੀ ਕਿੰਨੇ ਦੀ?
ਇਹ ਦਿੱਤੀ ਪੰਜ ਹਜ਼ਾਰ ਦੀ।
ਬੜੀ ਆ, ਛੋਟੀ ਮੋਟੀ ਤਾਂ ਹੈ ਨਹੀਂ, ਬੜੀ ਆ ਨਾ।
ਹੂੰ।
ਕਿੰਨੇ ਵਾਟ ਦੀ ਲਿਖਿਆ ਹੈ? ਇੱਕ ਯੂਨਿਟ ਨੌ ਸੌ ਵਾਟ, ਪਾਵਰ ਨੌ ਸੌ ਵਾਟ।
ਹੂੰ ਹਜ਼ਾਰ ਵਾਟ ਦੇ ਲਗਭਗ ਇਹ ਸਮਝ ਲਾ।
ਕਿਲੋ ਵਾਟ, ਇੱਕ ਕਿਲੋ ਵਾਟ ਦੀ ਹੋਣੀ।
ਇੱਕ ਕਿਲੋ ਵਾਟ ਚ ਆ ਗਈ। ਨੌ ਸੌ ਤੋਂ ਘੱਟ ਕਰਦੇ ਨੇ, ਕਿਲੋ ਵਾਟ ਤੇ ਟੈਕਸ ਲੱਗਦਾ ਹੋਣਾ ਸਾਰਾ।
ਹੂੰ। ਕੋਪਰ ਬੈਂਡਿੰਗ। ਉਹਨਾਂ ਤੋਂ ਨਹੀਂ ਪੁੱਛਿਆ ਦੂਈਆਂ ਤੋਂ?
ਨਹੀਂ, ਉਹ ਕਹਿੰਦੇ ਵੀ ਉਹਨਾਂ 'ਚ ਤੁਹਾਨੂੰ ਲੈਣ ਦੀ ਫਾਇਦਾ ਨਹੀਂ ਹੈਗਾ ਉੱਧਰੋਂ।
ਹਾਂ।
ਉਹ ਤੁਹਾਨੂੰ ਰਿਟੇਲ ਪ੍ਰਾਈਸ 'ਚ ਦੇਣਗੇ ਜਿੰਨੇ ਦਾ।
ਕੀ ਨਾ ਤੋਂ ਵਾਲਾ?
ਭਾਂਡਿਆਂ ਵਾਲਿਆਂ ਤੋਂ।
ਆਹੋ, ਨਹੀਂ ਉਹ ਦੂਆ।
ਕੀ?
ਉਹ ਲਾਲੇ ਜਿਹਦੇ ਕੋਲੋਂ ਮੈਂ ਕਿਹੜੀ ਕਹਿੰਦਾ ਸੀ, ਕਲਸੀ ਵਾਲਿਆਂ ਦੇ।
ਨਹੀਂ, ਕਲਸੀ ਵਾਲੇ ਨਹੀਂ, ਇਹ ਇਹਨਾਂ ਕੋਲ ਏਜੰਸੀ ਆ ਇਹ ਉਰਲੇ ਪਾਸੇ ਕਰੋਕਰੀ ਵਾਲੇ ਨੇ ਜਿਹੜੇ।
ਅੱਛਾ। ਕਿੱਥੇ ਕੁ?
ਇਹ ਹੈਗੇ ਗਊਸ਼ਾਲਾ ਰੋਡ ਤੇ, ਜਿੱਥੇ ਡਿਸ਼ਾਂ ਡੁਸ਼ਾਂ ਜਿਹੀਆਂ ਮਿਲਦੀਆਂ ਜੀ, ਉਹ ਉਹ ਉਹੀ ਨਾਲ ਇੱਕ ਦੁਕਾਨ ਆ ਉਹਨਾਂ ਦੇ।
ਅੱਛਾ। ਹਾਂ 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 ਹਾਂ।
ਇਹਨਾਂ ਕੋਲ ਮਿਲਟਨ ਦੀ, ਮਿਲਟਨ ਇਹ ਮਿਲਟਨ ਦੀਆਂ ਵੀ ਚੀਜ਼ਾਂ ਆਉਂਦੀਆਂ ਨੇ।
ਹੂੰ। ਮਿਲਟਨ ਦੀ ਆਉਂਦੀ ਹੈ?
ਮਿਕਸੀ ਤਾਂ ਨਹੀਂ ਮੇਰੇ ਖਿਆਲ ਆਉਂਦੀ।
ਹੂੰ, ਮਿਲਟਨ ਦੀਆਂ ਤੇ ਬੋਤਲਾਂ ਬੋਤਲਾਂ ਹੁੰਦੀਆਂ ਨੇ।
ਹੂੰ ਹੂੰ ਪਾਣੀ ਵਾਲੀਆਂ ਹੋਰ।
ਹਾਂ,
ਇਹਦਾ ਇਹਦਾ ਆਨਲਾਈਨ ਕਰਕੇ ਦੇ ਸੁਜਾਤਾ ਦੇਖੀ, ਉਹ ਹੋਊਗਾ ਨੌ ਹਜ਼ਾਰ ਦੀ।
ਪੰਜ ਹਜ਼ਾਰ ਦੀ ਆ, ਠੀਕ ਆ। ਹੂੰ, ਉਹ ਤਾਂ ਉਨਾ ਹੀ ਪਾਈ ਹੋਊ।
ਹੈਂ, ਨੌ ਹਜ਼ਾਰ ਤੇ ਪਚਾਨਵੇਂ ਸੌ ਦੀ ਕਿੰਨੀ ਐ ਇਹਦੀ?
ਹੂੰ।
ਇਹਨੇ ਲਿਖੀ ਹੋਈ ਪਚਾਨਵੇਂ ਸੌ ਦੀ, ਵਿੱਚੋਂ ਲੈਸ ਕਰਕੇ ਕਹਿੰਦਾ ਇਕਹੱਤਰ ਸੌ ਦੀ ਮਿਲ ਜੂ ਤੁਹਾਨੂੰ।
ਹਾਂ।
ਮੈਨੂੰ ਕਹਿੰਦਾ ਤੂੰ ਉੱਥੇ ਜਾ, ਮੇਰਾ ਇੱਕ ਦੋਸਤ ਆ ਉੱਥੇ ਕਿਤਾਬਾਂ, ਉਹ ਕੋਣੇ ਤੇ ਆ ਜਿਹੜਾ ਕੜਾਹ ਚੌਂਕ ਦੇ, ਨਾਰਦਾਨਾ ਚੌਂਕ ਦੇ ਕੋਣੇ 'ਚ, ਬਿਜਲੀ ਵਾਲਾ ਨਹੀਂ, ਉਹ ਮੇਰਾ ਕਲਾਸ ਫੈਲੋ ਹੀ ਆ ਉਹ ਕਿਤਾਬਾਂ ਵਾਲਾ।
ਹੂੰ। ਅੱਛਾ, ਹਾਂ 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 ਹਾਂ, ਬਿਜਲੀ ਵਾਲਾ। ਅੱਛਾ।
ਜਦੋਂ ਆਪਾਂ ਅਦਾਲਤ ਬਾਜ਼ਾਰ ਨੂੰ ਵੜਦੇ ਹਾਂ ਇੱਧਰਲੇ ਪਾਸੇ, ਜਿੱਥੇ ਨਾਕਾ ਲੱਗਿਆ ਹੁੰਦਾ ਇੱਧਰਲੇ ਪਾਸੇ ਕੋਣੇ 'ਚ ਦੁਕਾਨ ਆ, ਬਿਲਕੁਲ ਕੋਣੇ 'ਚ ਛੋਟੀ ਜਿਹੀ ਕਾਪੀਆਂ ਕੂਪੀਆਂ ਦੀ।
ਅੱਛਾ।
ਉਹ ਉਹ ਕਹਿੰਦਾ ਤੂੰ ਪਿੱਛੇ ਜਾ ਗਊਸ਼ਾਲਾ ਰੋਡ ਤੇ, ਉਹਨਾਂ ਕੋਲ ਏਜੰਸੀ ਆ।
ਹੂੰ।
ਕਹਿੰਦਾ ਮੂਹਰੇ ਕੋਈ ਫਾਇਦਾ ਨਹੀਂ ਹੈ, ਕਹਿੰਦਾ ਨਾ ਕਦੇ ਨਹੀਂ ਮਿਲਦੀਆਂ ਤੈਨੂੰ। ਉਹ ਕਾ
ਇਹ ਫਿਰ ਇੱਧਰ ਆ ਗਊਸ਼ਾਲਾ ਰੋਡ ਦੇ ਕੋਲ ਆ ਹੈਂ।
ਗਊਸ਼ਾਲਾ ਰੋਡ ਤੇ ਜਿੱਥੇ ਉਹ ਡਿਸ਼ਾਂ ਡੁਸ਼ਾਂ ਜਿਹੀਆਂ ਜਿੱਥੇ ਮਿਲਦੀਆਂ ਨੇ, ਜਿੱਥੇ ਆਪਾਂ ਗੰਨ ਹਾਊਸ ਆ, ਗੰਨ ਹਾਊਸ ਤੋਂ ਥੋੜ੍ਹੇ ਜਿਹੇ ਗਾਹਾਂ ਲੰਘ ਕੇ ਡਿਸ਼ਾਂ ਵਾਲੇ ਨਹੀਂ ਹੈਗੇ ਉਹਦੇ ਕੋਲ।
ਹੂੰ ਹੂੰ ਹੂੰ। ਅੱਛਾ।
ਹਾਂ, ਉਹ ਆਪਣਾ
ਉਹ ਗਊਸ਼ਾਲਾ ਰੋਡ ਥੋੜ੍ਹਾ ਆ, ਉਹ ਤਾਂ ਟੀ ਵੀ ਹਸਪਤਾਲ ਵਾਲਾ ਰੋਡ ਆ।
ਉਹ ਟੀ ਵੀ ਸੱਚ, ਉਹ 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 ਤੋਂ ਗਾਹਾਂ ਇੱਧਰੋਂ ਗਊਸ਼ਾਲਾ ਰੋਡ ਆ ਉਹ। ਹਾਂ, ਉਹਦੇ ਗਊ ਗਊ ਗਊਸ਼ਾਲਾ।
ਹਾਂ, ਇਹ ਗਊਸ਼ਾਲਾ ਰੋਡ ਤੋਂ ਲੈਂਦੇ ਕਿ ਟੀ ਵੀ ਹਸ ਗਊਸ਼ਾਲਾ ਵਾਲਿਆਂ ਤੋਂ ਲੈਂਦੀ ਆ। ਉੱਧਰਲੇ ਫਿਰ ਚੜ੍ਹਦੀ ਕੰਨੀ ਆ, ਸ਼ਿਵਦੀ ਕੰਨੀ ਉੱਥੇ ਗਊਸ਼ਾਲਾ ਵਾਲੇ ਗੇਟ ਤੇ? ਗਊਸ਼ਾਲਾ ਵਾਲਾ ਗੇਟ ਤਾਂ ਇੱਧਰਲੇ ਪਾਸੇ ਆ ਜਾਂਦਾ ਜੇ ਆਪਾਂ ਬੱਸ।
ਹਾਂ, ਉਹਦੇ ਆਪੋਜੀਟ ਸਾਈਡ, ਉਹਦੇ ਪਿੱਛੇ ਥੋੜ੍ਹਾ ਜਿਹਾ।
ਅੱਛਾ, ਉਹ ਦੁਕਾਨਾਂ ਜਿਹੀਆਂ ਹੈਗੀਆਂ ਨੇ ਇੱਧਰ।
ਆਹੋ, ਦੁਕਾਨਾਂ ਜਿਹੀਆਂ ਰਕਸ਼ਾ ਰੁਕਸ਼ਾਂ ਨੂੰ ਬ- ਉੱਥੇ ਰੇ- ਲੱਗਦੀਆਂ ਨੇ, ਉਹ ਵੀ ਉਹ ਵੀ ਲੱਗਦੀਆਂ ਨੇ ਉਹਦੇ ਨਾਲ ਪਰਲੇ ਪਾਸੇ ਆ।
ਅੱਛਾ, ਤਿੰਨ ਪਹੀਆਂ ਦੇ ਰਕਸ਼ਾ ਹੀ ਬਾਡੀ।
ਬੱਸ ਬਾਡੀ ਲੱਗਦੀ ਆ ਉੱਥੇ ਉਹਦੇ ਨਾਲ, ਏਜੰਸੀ ਆ ਉਹਨਾਂ ਕੋਲ ਇਹ।
ਉਹਨਾਂ ਕੋਲ ਉਹ ਆ। ਅੱਛਾ।
ਉਹ ਕਹਿੰਦਾ ਵੀ ਇਹ ਅੱਜ ਤੋਂ ਪੰਦਰਾਂ ਪੰਜ ਸੌ ਰੁਪਈਆ ਹੋਰ ਮਹਿੰਗੀ ਹੋ ਜੂਗੀ, ਹਜੇ ਇਹਦੀ ਇਹ ਚੱਲਦੀ ਆ, ਕੋਈ ਕੰਸੈਸ਼ਨ ਚੱਲਦਾ ਕੋਈ। ਕਹਿੰਦਾ ਇਹ ਆ ਥੋੜ੍ਹੀ ਤਰੀਕਾਂ ਤੱਕ ਆ ਬਸ, ਪੰਜ ਦਸ ਦਿਨ ਤੱਕ।
ਫਿਰ ਦੇਖ ਲਾ ਦੁਕਾਨਾਂ ਵਾਲੇ ਕਿੰਨਾ ਕਮਾਉਂਦੇ ਨੇ।
ਹਾਂ,
ਪੰਜ ਹਜ਼ਾਰ ਦੀ ਤਾਂ ਉਹਨੂੰ ਪੈਂਦੀ ਆ।
ਪੰਜ ਹਜ਼ਾਰ ਉਹ ਕਹਿੰਦਾ ਕਹਿੰਦਾ ਪਚਵੰਜਾ ਸੌ ਦੀ, ਮਤਲਬ ਕੀ ਇਹ ਆਹ ਅੱਜ ਤੋਂ ਪੰਜ ਸੱਤ ਦਿਨ ਨੂੰ ਹੋ ਜਾਣੀ ਆ ਇਹ ਹੁਣ ਇਹ।
ਪੰਜ ਹਜ਼ਾਰ ਦੀ ਤਾਂ ਤੈਨੂੰ ਦਿੱਤੀ ਆ ਉਹਨੇ। ਨਾ, ਇੱਕ ਆਪਾਂ ਗੱਲ ਕਰਦੇ ਹਾਂ, ਪੰਜ ਹਜ਼ਾਰ ਦੀ ਤਾਂ ਤੈਨੂੰ ਦੇਤੀ ਉਹਨੇ, ਇਹ ਇਹ ਚੋਂ ਵੀ ਕਮਾਇਆ ਹੋਊ ਉਹਨੇ।
ਹਾਂ ਹਾਂ, ਉਹਨੇ ਕਮਾਇਆ ਹੋਊਗਾ।
ਪੰਜ ਸੌ ਹੀ ਲਾ ਲਾ ਤੂੰ।
ਹਜ਼ਾਰ ਲਾ ਲਾ, ਪੰਜ ਸੌ ਲਾ ਲਾ।
ਚੱਲ ਪੰਜ ਸੌ ਹੀ ਲਾ ਵੀ ਜ਼ਿਆਦਾ ਨਿਕਲ ਜਾਂਦੀ ਆ ਪੰਤਾਲੀ ਸੌ ਚ।
ਪੰਤਾਲੀ, ਮੈਂ ਪੰਤਾਲੀ, ਹਾਂ, ਪੰਤਾਲੀ ਸੌ 'ਚ ਫਿਰ ਉਹਨਾਂ ਨੇ ਪੰਤਾਲੀ ਦੂਣਾ ਨੱਬੇ ਦੀ ਕੀਮਤ ਰੱਖ ਕੇ ਸੱਤਰ ਦੀ ਤੈਨੂੰ ਦੇਣੀ ਆ।
ਫੇਰ ਫਿਰ ਕਿੰਨਾ ਕਮਾਉਂਦੇ ਨੇ ਦੁਕਾਨ ਵਾਲੇ? ਤਾਂ ਹੀ ਸ਼ੋਰੂਮ ਫਟਾਫਟ ਬਣ ਰਹੇ ਨੇ, ਉਹੀ ਨਹੀਂ ਬਣਦੇ ਹੈਗੇ।
ਉਹ ਹੀ ਨਹੀਂ ਬਣਦੇ। ਹੂੰ।
ਇਹ ਤਾਂ ਫੇਰ ਵੀ ਇਹਤੇ ਪ੍ਰਾਈਜ਼ ਲਿਖਿਆ ਹੋਇਆ, ਕੱਪੜਿਆਂ ਤੇ ਤਾਂ ਕੁਛ ਲਿਖਿਆ ਹੀ ਨਹੀਂ।
ਕੱਪੜਾ ਕੱਪੜੇ ਤਾਂ ਅੰਨੇ ਦੀ ਥੇ ਆ ਕੋਲੇ ਨਾ ਉਹ ਕੁਛ ਨਹੀਂ, ਕੋਈ ਕੀ ਪਤਾ ਆਪਾਂ ਨੂੰ ਪਤਾ ਕਿੰਨੇ ਵਾਲੇ ਨੇ।
ਕੁਛ ਵੀ ਨਹੀਂ ਕੱਪੜਿਆਂ 'ਚ ਕੀ ਆ ਆਪਾਂ ਨੂੰ।
ਇਹ ਕਹਿੰਦਾ ਸਾਲ ਦੀ ਗਰੰਟੀ ਆ ਤੁਹਾਡੀ।
ਕੁਛ ਨਹੀਂ ਹੁੰਦਾ, ਇਹਨੂੰ ਕੀ ਹੋਣਾ।
ਕਹਿੰਦਾ ਮੈਂ ਮਤਲਬ ਕਿ ਜੇ ਤਾਂ ਤੁਸੀਂ ਇਹਨੂੰ ਦੂਸਰੇ ਲੁੱਟ ਵਰਤੇਂਗੇ ਉਹ।
ਮੇਰੀ ਗੱਲ ਸੁਣ, ਹੁਣ ਇੱਕ ਕਿਲੋ ਵਾਟ ਦੀ ਮੋਟਰ ਆ, ਇਹਨੇ ਕਰਨਾ ਕੀ ਆ, ਇਹਨਾਂ ਨੂੰ ਇਹ ਪੀਣਾ।
ਇਹਨਾਂ ਨੂੰ ਇਹ ਪੀਣਾ ਆਪਣਾ ਗ੍ਰਾਈਂਡਰ ਹੁੰਦਾ ਉਹ।
ਫੇਰ ਆ ਦੋ ਦੋ ਸੌ ਵਾਟ ਵਾਲੀਆਂ ਚੱਲਦੀਆਂ ਨੇ ਉਹ।
ਹਾਂ,
ਫੇਰ ਅਸੀਂ ਵੀ ਉੱਥੇ ਹੀ ਲਿਆ ਕਰਾਂ ਜਿਹੜੀਆਂ ਅਸੀਂ ਮੇਨ ਚੀਜ਼ਾਂ ਨੇ। ਹਾਂ, ਹੂੰ, ਉਹ ਵੀ ਵੈਸੇ ਕਲਸੀ ਵਾਲਾ ਵੀ ਵਧੀਆ, ਉਹਦੇ ਕੋਲ ਵੀ ਉਹ ਆ।
ਮੇਨ ਚੀਜ਼ਾਂ ਉੱਥੋਂ ਵਧੀਆ ਮਿਲਦੀਆਂ ਆ। ਕਲਸੀ ਵਾਲਾ ਕਿਹੜਾ?
ਉਹ ਗੁੜ ਮੰਡੀ ਕੋਲ ਜਿਹੜਾ ਮੈਂ ਤੈਨੂੰ, ਹਾਂ, ਉਹਦੇ ਕੋਲ ਵੀ ਇਹੀ ਚੀਜ਼ ਆ ਕੰਪਨੀ ਦਾ।
ਗੁੜ ਮੰਡੀ ਵਾਲਾ, ਠੀਕ ਆ। ਕਾਪੀ ਨਾਲ ਦਿੱਤੀ ਆ, ਕਹਿੰਦਾ ਜੋ ਕੁਛ ਕਾਪੀ ਚ ਆ ਉਹੀ ਇਹਦੇ ਵਿੱਚ ਆ। ਪੈਕ ਕਰਕੇ ਖੋਲ੍ਹਣੀ ਆ, ਖੋਲ੍ਹ ਕੇ ਦੇਖ ਲਓ, ਨਹੀਂ ਕਹਿੰਦਾ ਇੱਕ ਨਾਲ ਜਾਣੀ ਇੱਕ ਨਾਲ ਜਾਂ ਸਾਡੀ ਗਰੰਟੀ ਆ।
ਹੂੰ।
ਮੈਂ ਕਿਹਾ ਚਲਾ ਕੇ ਦਿਖਾ ਦੇ। ਇਹਨੇ ਚੱਕ ਲਿਆ ਓਕਣਾ ਪੈਕ ਕਰ।
ਚੱਲ ਦੱਸਾਂਗਾ ਗੁਰਦੁਆਰਾ ਸਾਹਿਬ ਲੈ ਕੇ ਜਾਣੀ ਆ, ਫਿਰ ਹੋਰ ਘੱਟ ਕਰ ਲੈਂਦੇ ਨੇ ਇਹ।
ਨਹੀਂ, ਗੁਰਦੁਆਰੇ ਤਾਂ ਠੋਕਦੇ ਨੇ, ਕਹਿੰਦੇ ਬਾਬੇ ਆ ਗਏ।
ਹੈਂ? ਨਾ ਨਾ, ਬਾਬੇ ਦਾ ਕਹੇਗਾ ਵੀ ਦੇਣੀ ਆ ਉੱਥੇ ਬਸ ਗੁਰਦੁਆਰੇ।
ਬਾਣੀਏ ਨੀ ਨਾ ਸਾਲੇ ਮੰਨਦੇ ਹੈਗੇ ਬਾਣ।
ਮੰਨ ਜਾਂਦੇ ਨੇ, ਬਹੁਤ ਮੰਨ ਜਾਂਦੇ ਨੇ।
ਹਾਂ,
ਚਲੋ ਫਿਰ ਵੀ ਬਹੁਤ ਆ।
ਬਹੁਤ ਆ ਫਿਰ ਇੱਕ।
ਜਾਂ ਆਪਾਂ ਨੇ ਪਹਿਲਾਂ ਯਾਰ ਜੂਸ ਜਰਸ ਜੇ ਲਿਆਂਦੇ ਤੀ, ਉਹ ਪੱਚੀ ਸੌ ਦੇ ਤਿੰਨ ਹਜ਼ਾਰ ਦੇ ਲਿਆਂਦੇ ਤੀ ਜਦ ਪਹਿਲਾਂ, ਫਿਰ ਜਦ ਵੀ ਇਹ ਕਿੰਨੇ ਦੀ, ਇੰਨੇ ਕੁ ਦੀ ਜ਼ਿਆਦਾ ਹੋਊ।
ਹਾਂ, ਹੂੰ, ਇੰਨੇ ਦੀ ਜਦ ਪੈਂਤੀ ਸੌ ਪੰਤਾਲੀ ਸੌ ਦੀ ਤੀ ਇਹ ਜਦ ਬਾਅਦ ਵੀ ਹੁਣ ਇਹ ਪੰਜ ਹਜ਼ਾਰ।
ਫਿਰ ਲਿਖ ਕੇ ਲਿਖ ਕੇ ਦੇਸੀ ਜਾਂ ਸੁਜਾਤਾ ਆ ਸੁਜਾਤਾ ਜੀ। ਬਣਦੀ ਕਿੱਥੇ ਆ ਇਹ? G T road, Kamal road, Delhi, industry area.
Gurgaon ਹੂੰ Industry area Delhi.
ਹੁਣ ਤਾਂ ਇਹਨਾਂ ਕੰਪਨੀਆਂ ਜਿੱਥੇ ਮਾੜਾ ਜਿਹਾ ਪ੍ਰੋਜੈਕਟ ਲਾਉਣ, ਕਿੱਡੀ ਕੁ ਬੜੀਆਂ ਫੈਕਟਰੀਆਂ ਬਣਦੀਆਂ ਨੇ।
ਹਾਂ, ਅੱਛਾ, ਉਹ ਇਹਦਾ ਰੇਟ ਸਾਰੀਆਂ ਉੱਥੇ ਪੰਜਾਬ ਦੇ ਵਿੱਚ ਇੱਕੋ ਜਿਹਾ ਹੀ ਹੋਊਗਾ, ਥੋੜ੍ਹਾ ਬਹੁਤਾ ਫਰਕ ਹੋਊਗਾ ਇਹਦਾ। ਜਿਵੇਂ ਅੰ- ਜੇ ਦਿੱਲੀ ਬਣਦੇ ਤਾਂ ਅੰਮ੍ਰਿਤਸਰ ਥੋੜ੍ਹਾ ਜਿਹਾ ਫਰਕ ਹੋਊਗਾ।
ਉਹ ਤਾਂ ਰੇਟ ਮਾੜਾ ਮੋਟਾ ਹੀ ਫਰਕ ਹੁੰਦਾ, ਇੰਨਾ ਨਹੀਂ ਹੁੰਦਾ।
ਬਾਹਰ ਹਾਂ।
ਚਲੋ ਜੀ, ਇਹ ਲੈਂਦੀ ਭਾਈ ਭਾਈ ਸਾਹਿਬ ਬਰ- ਬੜੇ ਬ੍ਰਦਰ ਨੇ, ਅਨੰਦਪੁਰ ਸਾਹਿਬ ਰਹਿੰਦੇ, ਤਾੜਾਗੜ੍ਹ ਸਾਹਿਬ ਕਿਲ੍ਹੇ 'ਚ, ਉੱਥੇ ਗੁਰਦੁਆਰੇ ਵਾਸਤੇ ਲਿਆਂਦੀ ਇਹਨਾਂ ਨੇ। ਲੋੜ ਪੈਂਦੀ ਰਹਿੰਦੀ ਆ ਸੰਗਤ ਵਾਸਤੇ, ਕੁਛ ਵੀ ਚੀਜ਼ ਪੀਸਣੀ ਆ, ਕੁਛ ਜੂਸ ਕੱਢਣਾ, ਕੁਛ ਕਰਨਾ। ਕਈ ਸਮਾਨ ਲੈ ਜਾਂਦੇ ਨੇ ਇੱਥੋਂ, ਜਿਵੇਂ ਸਸਤੇ ਪੈਂਦੇ ਨੇ। ਪਟਿਆਲੇ ਦੀ ਮਾਰਕੀਟ ਬਹੁਤ ਬੜੀ ਹੈ ਨਾ, ਉਸ ਕਰਕੇ ਇਹ ਫਿਰ ਉੱਥੇ ਗੁਰਦੁਆਰਾ ਸਾਹਿਬ ਸੇਵਾ 'ਚ ਚੱਲੂ। ਕਈ ਵਾਰ ਉੱਥੇ ਕੋਈ ਸੇਵਾਦਾਰ ਹੁੰਦੇ ਨੇ, ਆਪਣੇ ਪੈਸੇ ਦੇ ਤੇ ਲਓ ਬਾਬਾ ਜੀ, ਜਿਹੜਾ ਕੁਛ ਮਰਜ਼ੀ ਲੈ ਲਿਓ, ਆਹ ਲਓ ਪੈਸੇ। ਓਕਣ ਇਕੱਠੇ ਕਰਕੇ ਜੇ ਵੀ ਗੁਰਦੁਆਰੇ 'ਚ ਕੋਈ ਚੀਜ਼ ਲੋੜ ਆਉਂਦੀ ਆ, ਓਕਣੇ ਲੈ ਆਉਂਦੇ ਨੇ ਇਕੱਠੀ ਕਰਕੇ, ਪੈਸੇ ਇਕੱਠੇ ਹੋ ਜਾਂਦੇ ਨੇ। ਚਾਹੀਦਾ ਵੀ ਮਾੜਾ ਮਾੜਾ, ਜਿਵੇਂ ਸੌ ਸੌ ਕਿਸੇ ਨੂੰ ਦਿੱਤਾ, ਆਪਾਂ ਪੰਜ ਸੌ ਰੁਪਈਆ ਦਿੱਤਾ, ਇੱਕਣੇ ਇਕੱਠੀਆਂ ਹੋ ਜਾਂਦੀਆਂ ਚੀਜ਼ਾਂ ਦਰਬਾਰ ਸਾਹਿਬ ਵਾਸਤੇ। ਹਾਂਜੀ, ਘੈਂਟ ਆ ਬਈ।
ਕੀ ਲਿਆਂਦਾ?
ਪੰਜ ਹਜ਼ਾਰ ਦੀ ਆ ਸੁਜਾਤਾ।
ਉਹ ਪੂਰੀ ਖੋਲ ਕੇ ਦੇਖੀ ਆ?
ਨਾ।
ਕੇ ਆਏ। ਚਲੋ ਜੀ, ਅੱਜ ਅਸੀਂ ਦੇਖੋ ਕੀ ਲੈ ਕੇ ਆ ਰਹੇ ਹਾਂ। ਵੈਸੇ ਤੁਸੀਂ ਗੈਸ ਲਾ ਹੀ ਲਿਆ ਹੁਣ ਵੀ ਕੋਈ ਮਸ਼ੀਨ ਵਗੈਰਾ ਹੋਊ ਜਾਂ ਜੂਸਰ ਵਗੈਰਾ ਹੋਊ।
ਲਓ ਜੀ, ਇਹ ਹੈ ਇਹਦੀ ਕਾਪੀ।
ਇਹ ਦਿੱਤੀ ਆ ਆਪਣਾ ਘਰ ਦੇ ਲੈ ਕੇ ਆਏ। ਇਹ ਕਿੰਨੇ ਦੀ ਦਿੱਤੀ ਆ?
ਇਹ ਨਹੀਂ ਦਿੱਤੀ ਆ।
ਲੈ ਕੇ ਆਇਆ ਮੈਂ ਤੇ
ਆਹ ਕਾਪੀ ਆ ਗਈ, ਆ ਇਹਦੇ ਉਹ ਆ ਗਿਆ। ਇੱਧਰ
ਨਾਲ ਦਿੱਤੀ ਆ, ਪੈਸੇ ਅਲੱਗ ਲਏ ਨੇ।
ਲੱਗ
ਆਹ ਦੇ
ਵਧੀਆ ਕਰਤਾ। ਆ ਪੱਖੇ।
ਆ ਪੱਖਾ ਵੀ ਨੇ, ਪੱਖੇ ਵੀ ਨੇ ਇਹਨਾਂ ਦੇ।
ਆਹੋ, ਜੇ ਜੈ ਆਪਾਂ ਨੇ ਉੱਧਰ ਲਾਇਆ ਹਨੀ।
ਨਾ ਹੁਣ ਤਾਂ ਬੀ ਐਲ ਡੀ ਸੀ ਲਿਆਵਾਂਗੇ।
ਨਹੀਂ ਨਹੀਂ, ਉਹ ਜਿਹੜਾ ਉੱਧਰ ਲੱਗ ਆ ਤੁਸੀਂ ਤੁਰਪੜੇ ਚੋਂ।
ਆਹ ਦੇਖੋ ਇਹਦਾ ਕੱਪ। ਨਹੀਂ ਨਹੀਂ,
ਗਊਸ਼ਾਲਾ ਰੋਡ।
ਆਹ ਕੀ ਪਈ ਆ?
ਅੱਛਾ, ਜਿੱਥੋਂ ਪਹਿਲਾਂ ਲੈਂਦੇ ਤੇ।
ਅੱਛਾ।
ਆਹੋ, ਕਰਨ ਵਾਲਾ।
ਉਹਦੇ ਵਿੱਚੋਂ ਕੋਈ ਪੂਜਾ ਵਿੱਚੋਂ ਹੂੰ ਛੂ ਦੱਬਣ ਵਾਲਾ।
ਹੂੰ, ਨਾ ਨਾ, ਇੱਕ ਆਹ ਹੋਰ ਆਹ ਪਹਿਲੂ ਜਿਹਾ।
ਉਹ ਫਿਰ ਇਹਦਾ ਇਹਦਾ ਹਾਂ ਉਹ
ਵਾਹ,
ਪ੍ਰੈਸ਼ਰ ਸਪੂਸਰ ਜਿਹਾ।
ਆਹ ਚੀਜ਼ਾਂ ਨੇ ਨੇ ਸੁਜਾਤਾਂ ਦੀਆਂ ਲੈ।
ਵਧੀਆ ਵੈਸੇ ਇਹ ਕਹਿੰਦੇ ਆਹ।
ਹੂੰ, ਪਰ ਲੈਣ 'ਚ ਫਾਇਦਾ ਉੱਥੇ ਹੀ ਆ
ਹੂੰ
ਕਿੱਥੇ?
ਜਿੱਥੇ ਏਜੰਸੀ ਦਾ ਉਹ ਹੋਵੇ।
ਜਿਹੜੇ ਡੀਲਰ ਨੇ, ਡੀਲਰਾਂ ਕੋਲੋਂ ਸੁਜਾਤਾ।
ਮਸਾਲਾ ਕੁੱਟਣ ਨੂੰ ਕਿ ਵੈਸੇ ਕੀ ਗ- ਉਹ ਜੂਸ ਜਾਸ ਨੂੰ।
ਆਹ ਦੇਖ, ਦੇਖੀ ਕੱਪ ਕਿੰਨਾ ਭਾਰਾ।
ਹਾਂ, ਜੂਸ ਵਾਸਤੇ, ਚਟਨੀ ਵਾਸਤੇ।
ਹੂੰ ਹੂੰ, ਜ਼ਿਆਦਾ ਬਰੀਕ ਕਰ ਦਿੰਦੀ ਆ।
ਇਹ ਹਜੇ ਤਾਂ ਇੱਕ ਹੋਰ ਮੈਨੂੰ ਬਰੀਕ ਕੱਪ ਦਿੰਦੇ ਸੀ, ਕਹਿੰਦੇ ਉਹਦੇ ਉਹਦੇ ਨਾਲ
ਇੱਕ ਨਾ ਤੁਸੀਂ ਹੋਰ ਲੈ ਲੈਣਾ ਸੀ, ਉਹ ਥੋੜਾ ਜਿਹਾ ਉਹਦਾ ਤੀ ਨਾਲ।
ਛੋਟਾ ਜਿਹਾ
ਦੂਜਾ ਕੱਪ ਜਿਹੜਾ ਜਿਵੇਂ ਆਪਣੇ ਆ, ਉਹਨੂੰ ਮਾੜਾ ਮੋਟਾ ਕਰੋ ਜਦ ਉਹਦੇ ਚ ਕੁੱਟ ਲਓ।
ਬੜਾ ਬੜਾ।
ਆਹ ਦੇਖੀ,
ਨਾ ਜਿਹੜਾ ਉਹ
ਫਰਕ ਆ ਵੀ ਉਹਨਾਂ ਨਾਲੋਂ।
ਵਧੀਆ।
ਕਿਵੇਂ?
ਇਹ ਜਮਾਂ ਹੀ ਥੱਲੇ ਲੱਗਦੇ ਨੇ, ਉਹ ਥੱਲੇ ਚੱਕ ਕੇ ਲਿਆਉਂਦਾ ਰਗੜਦਾ ਹੈ।
ਹਾਂ,
ਇਹ ਕਿੱਥੇ ਜੀ ਉਹ?
ਤਾਂ ਹੀ ਕੁੱਟਮਾਰ ਕਰ ਦਿੰਦੇ ਨੇ ਪਿੱਛੇ ਪਿੱਛੇ ਤੁਸੀਂ ਇੰਨੇ ਚੱਕਰਾਂ 'ਚ ਕੁੱਟਮਾਰ ਵਾਧੂ ਹੋ ਜਾਂਦੀ ਹੈ। ਹਾਂ, ਇਹਦਾ ਬੜਾ ਬਹੁਤ ਹੈ।
ਆਹ ਜੂਸ ਵਾਲਾ।
ਹੂੰ
ਹੂੰ,
ਇਹ ਜੂਸ ਵਾਲਾ ਤਾਂ ਹੈ ਨਹੀਂ, ਇਹ ਵੀ ਦੂਆ ਹੀ ਆ। ਜੂਸ ਵਾਲਾ ਸੌਦਾ ਤਾਂ ਇੱਧਰ ਰਹਿ ਗਿਆ, ਆਹ ਇਹਦੇ ਵਿੱਚ
ਹੂੰ ਹੂੰ।
ਆਹਾ
ਹਾਏ।
ਲਓ ਜੀ, ਇਹ ਨਿਕਲਿਆ ਵਧੀਆ ਚੀਜ਼ ਆ, ਬਾਕੀ ਵੀ ਵਧੀਆ ਤੀ। ਲਓ ਜੀ,
ਇਹ ਕੱਪ ਜਿਹਾ ਲੈਦਾ ਹੋ ਜਾਂਦਾ ਇਹਦਾ,
ਹਾਂ, ਵਧੀਆ ਹੈ। ਉਹ ਕਹਿੰਦੀ ਤੀ ਜਸਪ੍ਰੀਤ, ਕਹਿੰਦੀ ਮੈਂ ਲੈ ਕੇ ਆਉਣੀ ਆ ਇਹੀ ਜੀ।
ਇਹ ਐਂ ਨਿਕਲਿਆ ਜਾਂਦਾ ਥੱਲੇ ਹਨਾ।
ਐਂ ਹੀ ਨਿਕਲ ਜਾਂਦਾ। ਹਾਂ,
ਠੀਕ ਆ।
ਇਹਦੀ ਗਰੰਟੀ ਕਿੰਨੇ ਦੀ ਆ? ਕਿੰਨੇ ਚਿਰ ਦੀ ਆ?
ਇੱਕ ਸਾਲ ਦੀ ਗਰੰਟੀ। ਜੇ ਘਰ ਰੱਖੇਗਾ ਕੋਈ ਫਲ ਨਹੀਂ ਹੈ, ਜੇ ਕਮਰਸ਼ੀਅਲ ਤੌਰ ਤੇ ਵਰਤਣੀ ਹੈ ਫੇਰ ਕੋਈ ਗਰੰਟੀ ਨਹੀਂ ਵੀ ਭਾਈ ਤੁਸੀਂ ਰੇਹੜੀ ਲਾਉਣੀ ਹੈ ਇੱਥੇ, ਆਹ ਕਰਨਾ ਤੁਹਾਨੂੰ ਆਹ ਹੁਣ
ਇੱਕ ਸਾਲ। ਅੱਛਾ ਅੱਛਾ, ਉਹ ਹਾਂ, ਚੱਲਦੀ ਰਹਿੰਦੀ ਆ ਨਾ।
ਅੱਛਾ, ਹਾਂ ਇਹ ਆ।
ਇੱਥੇ ਆ ਜੂਸ ਆ ਦੀ।
ਇਹਦੇ ਵਿੱਚ ਇੱਕ ਕਸਤਾ ਉਹਨੇ ਆਹ ਹੂੰ ਇਹ ਤਾਂ ਆਮ ਨਾਰਮਲ ਉਹਦੇ ਨਾਲ
ਹੂੰ।
ਹੂੰ, ਬਾਕੀ ਤਾਂ ਉਹੀ ਆ।
ਵੈਸੇ ਦੂਜੀਆਂ ਨਾਲੋਂ ਛੋਟੀ ਆ ਇਹ, ਉਹ ਤਾਂ ਖਾਸੀ ਬੜੀ ਬਣਾ ਦਿੰਦੇ ਸੀ।
ਉਹ ਬੜੀ ਉਹ ਬਣਾ ਦਿੰਦੇ ਤੇ ਵਿੱਚ ਮੋਟਰ ਛੋਟੀ ਹੁੰਦੀ ਤੀ, ਇਹਦੀ ਮੋਟਰ ਬੜੀ ਆ, ਜਿਹੜਾ ਮੇਨ ਕੰਮ ਆ।
ਹੂੰ ਹੂੰ।
ਹਾਂ, ਇਹਦੀ ਮੋਟਰ ਬੜੀ ਆ।
ਵਧੀਆ।
ਇਹ ਨਿਕਲਦੇ ਨੇ ਆਹ ਸਾਰੇ ਐ ਕੱਢ ਕੇ ਸਾਫ਼ ਹੁੰਦੇ ਨੇ ਆਹ।
ਅਰੇ ਇਹ ਚ ਵੀ ਬਣ ਜਾਂਦਾ ਜੂਸ। ਕੱਪ ਕਿੱਡਾ ਬੜਾ ਇਹ, ਉਹ ਛੋਟਾ ਇਹ ਵੱਡਾ।
ਉਹ ਬੁਰਸ਼ ਊਂ ਹੀ ਨਹੀਂ ਦਿੱਤਾ ਐ, ਕੰਮ ਕਰਨ ਵਾਸਤੇ ਦਿੱਤਾ ਹੋਇਆ।
ਹਾਂ, ਇਹ ਕਾਹਦੇ ਵਾਸਤੇ? ਇਹ ਉਹ ਆ ਸ਼ੇਕ ਸ਼ੂਕ ਬਣਾਉਣ ਵਾਸਤੇ।
ਹੂੰ ਹੂੰ
ਜਿਵੇਂ ਤੂੰ ਵੱਢ ਕੇ ਇਹ ਚ ਕੱਢ ਦੇ, ਗੁਠਲੀ ਕੱਢ ਕੇ ਵਿੱਚ ਪਾ ਦੇ, ਵਿੱਚ ਚਲਾ ਦੇ, ਹੂੰ ਕਰ ਦੇਣਾ ਇਹਨੇ, ਜਦੇ ਹੂੰ ਕਰ ਜਾਣਾ ਬਸ ਇਹਨੇ।
ਹਾਂ, ਬਸ ਰਲਾ ਦੂ ਸਾਰਾ ਹੀ।
ਇਹਦਾ ਕੋਈ ਦਿੱਤਾ ਹੋਇਆ ਪਹਿਲੂ ਵੀ ਕਿੱਥੇ ਨੂੰ ਫਸੂ ਇਹ?
ਹੁੰਦੇ ਨੇ ਲੋਕ ਜੇ, ਹੋਣਗੇ ਲੋਕ ਜੇ।
ਹੂੰ
ਹਾਂ ਆ ਵੀਰ, ਕੀ ਰੇਟ ਨੇ?
ਸੌ ਰੁਪਏ ਦੇ ਸੱਤ ਕਿਲੋ।
ਸਾਨੂੰ ਕੀ ਰੇਟ ਆ? ਪੰਦਰਾਂ ਰੁਪਏ।
ਪੰਦਰਾਂ ਹੀ ਪੰਦਰਾਂ ਹੀ ਚੱਲਦਾ ਉਹ।
ਥੋੜੇ ਦੇਖਾਂਗੇ, ਲਵਾਂਗੇ।
ਪਿਆਜ਼ ਦੇਖਿਆ ਕਿਆ ਜਿਹਾ ਦੇਖ, ਪਿਆਜ਼ ਤਾਂ ਨਹੀਂ ਮਾੜਾ ਹੈ।
ਨਾ ਵਧੀਆ
ਪਿਆਜ਼ ਕੋਈ ਕੋਈ ਖਰਾਬ ਨਹੀਂ ਹੋਇਆ ਪਿਆਜ਼। ਆਹ ਹੈਗਾ ਕਿਤੇ ਕਿਤੇ ਨੂੰ ਕਿਸੇ
ਨੇ। ਉਹ ਤੀਹ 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 ਕਿਲੋ ਲੈ ਲਾਂਗੇ ਮੇਰੇ ਖਿਆਲ ਚ, ਤੀਹ ਪੈਂਤੀ
ਬਸ ਇਹ ਪੈਂਤੀ ਪੈਂਤੀ ਕਿਲੋ ਹੈਗਾ ਜੀ, ਤੀਹ ਪੈਂਤੀ ਤੀਹ ਪੈਂਤੀ।
ਬਸ ਉਹਨਾਂ ਕੇ ਲਵਾਂਗੇ। ਬਾਕੀ ਲਿਆਂਦੇ ਨਾ ਪਹਿਲਾਂ, ਕਈ ਦਿਨ ਹੋ ਗਏ, ਹਫਤਾ ਦਸ ਦਿਨ।
ਹਾਂ ਬਈ, ਕਿਵੇਂ ਆ ਪਿਆਜ਼ ਦੇਖ। ਬਾਅਦ ਚ ਲਵਾਈ ਆ ਇਹ ਪੱਤੀਆਂ ਪਰ ਦਵਾਈਆਂ ਦੀ, ਇਹਦੇ ਵਿੱਚ ਹੀ ਤਰਬੂਜ ਨਿਗਰਦਾ ਸੀ।
ਸਾ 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 ਸਾ
ਇਹ ਹੈਗਾ ਵਧੀਆ ਨੇ, ਹੌਲ ਕੇ ਹੋਰ
ਸਾਡੇ ਘਰ ਦੇ ਗਠੇ ਨੇ ਆਹ ਬਾਈ,
ਕੀ ਇਹ ਪੱਤੀ ਇਹਦਾ ਇਥੋਂ
ਹੋਰ ਕਿੱਲਾ ਲਾਇਆ ਵਾ ਤੀ ਭਾਈ।
ਸਾਡੇ ਇੱਕ ਕਿੱਲਾ ਲਾਇਆ ਵਾ ਤੀ।
ਪੱਤੀ ਵਾਲੀ ਲਵਾਈ ਸੀ ਹੈ ਪੱਤੀਆਂ। ਇਹ ਜਿਹੜੇ ਬੰਦੇ ਕੋਲ ਗਿਆ ਨਾ ਮੈਂ, ਇਹ ਵੀ ਆਪਣੀ ਜ਼ਮੀਨ ਉਹ ਮੂੰਗਫਲੀ ਲਿਆਵੇ, ਮੂੰਗਫਲੀ ਦੇ ਗਿਰੂ ਕਢਾ ਕੇ ਸਾਲਾ ਚਾਲੀ ਕਿਲੋ ਤੇਲ ਨਿਕਲਦਾ ਕਿਲੋ।
ਆਹ ਥੈਲੇ
ਅੱਛਾ, ਤੇ ਪਾਓ ਮੌਜ ਨਾਲ।
ਪਾਉਣੀ ਆ।
ਇਹ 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 ਜਾਓ ਜਾਓ ਜਾਓ।
ਦੇਖੀ ਇਹਨੂੰ ਵਧੀਆ ਲੱਗਦਾ ਹੈ।
ਹਾਂਜੀ, ਇਹਨੇ ਇਹਦੇ ਕੋਲ ਹੀ ਜਾਣਾ।
ਅੰਗੂ ਚਾ
ਆਜੋ ਜੀ, ਆਜੋ। ਚਲੋ ਅੰਗਦ, ਅੱਜ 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 ਜਾਓ ਹੁਣ, ਹੁਣ ਤੁਸੀਂ ਪੂਰੇ ਜਾਓ। ਇਹਨੇ ਹੁਣ ਪੂਰੀ ਜਾਣਾ। ਓ ਓ ਇਹਨੂੰ ਘੇਰਨਾ ਯਾਰ।
ਹਾਏ ਡਿੱਗ ਨਾ ਜਾਵੇ।
ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ, ਜਿਹੜੇ YouTube ਤੇ ਸਾਨੂੰ ਚੈਨਲ ਨੂੰ ਦੇਖਦੇ ਨੇ, ਬਹੁਤ ਬਹੁਤ ਧੰਨਵਾਦ ਤੇ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਕਿਸੇ ਪਾਸੇ। ਇਧਰੋਂ ਚਾਨਣਾ ਜਿਹਾ ਆਉਂਦਾ ਇਹਦਾ, ਵੈਸੇ ਇੱਧਰ ਲਸ਼ਕੋਰ ਜੀ ਬਾਹਲੀ ਪੈਂਦੀ ਆ ਉਹਦੀ, ਇਧਰੋਂ ਚਾਨਣੇ ਜਿਹੇ ਦੀ।
ਕਿੱਧਰ ਨੂੰ?
ਚਲੋ ਵੈਸੇ ਹੁਣ ਕਈ ਕਮੈਂਟ ਆਉਣਗੇ ਵੀ ਬੈਲਟ ਨਹੀਂ ਲਾਈ ਹੋਈ।
ਚੱਲ ਨੇੜੇ ਹੀ ਜਾਣਾ, ਬਾਅਦ ਚ ਲਾ ਲਾਂਗੇ।
ਹਾਂ, ਨਾ ਨੇੜੇ ਦੂਰ ਦਾ ਕੋਈ ਚੱਕਰ ਹੀ ਨਹੀਂ, ਸਪੀਡ ਹੌਲੀ ਹੌਲੀ ਚੱਲ ਰਿਹਾ ਜੀ। ਜ਼ਰੂਰੀ ਆ ਵੈਸੇ ਬੈਲਟ, ਸੀਟ ਬੈਲਟ ਬਹੁਤ ਜ਼ਰੂਰੀ ਆ। ਚਲੋ ਬਾਕੀ।
ਇੱਥੇ ਲੈ ਆ ਗਿਫਟ। ਆ ਦੇਖੋ, ਅਸੀਂ ਦਿਖਾਇਆ ਨਹੀਂ ਹੈਗਾ। ਸੀਨਰੀ।
ਲੈ ਨਹੀਂ ਨਹੀਂ ਟੁੱਟਦੀ ਸਾਲੀ ਬਸ।
ਚਲੋ ਜੀ, ਹੁਣ ਅਸੀਂ ਲੈ ਲਿਆ ਗਿਫਟ, ਹੁਣ ਚੱਲੇ ਅਸੀਂ ਪਾਰਟੀ ਤੇ। ਅੱਛਾ।
ਲਓ ਜੀ, ਅਸੀਂ ਆਏ ਆ ਪਾਰਟੀ ਤੇ, ਕਿਸੇ ਬੰਦੇ ਦੀ ਰਿਟਾਇਰਮੈਂਟ ਤੇ, ਉਹਦੀ ਪਾਰਟੀ ਅੱਜ। ਆ ਪਕੌੜੇ ਖਾ ਲਏ,
ਦੂਆ ਪਾਸਾ ਕਰ।
ਆ ਚਾਹ ਪਕੌੜੇ। ਲਓ ਜੀ, ਆਪਾਂ ਨਾ ਖਾ ਪੀ ਲਿਆ। ਲਾਈਟ ਦਾ ਗਰਮੀਆਂ ਚ ਹੁੰਦਾ ਹੈ ਜੀ ਪ੍ਰਬੰਧ, ਹੁਣ ਲਾਈਟ ਚਲੇ ਗਈ। ਉਧਰ ਗਾਉਣ ਵਜਾਉਣ ਵੀ ਬੰਦ ਹੋ ਗਿਆ। ਖਾ ਲਿਆ, ਚਾਹ ਚੂ ਪੀ ਲਈ, ਦੋ ਵਾਰੀ ਕੌਫੀ ਪੀ ਲਈ ਜਾਓ।
ਚਾਹ ਪੀ, ਪਕੌੜੇ ਖਾ ਲਏ।
ਹੂੰ, ਬਹੁਤ ਵਧੀਆ
ਥੋੜਾ ਘੱਟ ਖਾਧੇ ਆ, ਗਰਮੀ ਕਰਕੇ ਘੱਟੇ ਖਾਧਾ ਆ।
ਹੈਂ। ਹਾਂ, ਗਰਮੀ ਕਰਕੇ ਘੱਟ ਹੀ ਖਾਂਦਾ, ਵਧੀਆ ਚੀਜ਼ਾਂ ਉਧਰ ਰੱਖਿਆ ਵਧੀਆ।
ਆਈ ਜਾਂਦੇ ਨੇ, ਜਾਈ ਜਾਂਦੇ।
ਹਾਂ, ਆ ਗਈ ਲਾਈਟ।
ਸੋ ਹੋਪ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇਗੀ ਤੇ ਪਲੀਜ਼ ਜੇ ਤੁਸੀਂ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ ਤੇ ਹੋਰ ਵੀਡੀਓਜ਼ ਲਈ ਸਬਸਕ੍ਰਾਈਬ ਜ਼ਰੂਰ ਕਰ ਦਿਓ।